ਗਾਹੇ ਬਗਾਹੇ ਹਮਲੇ ਹੋ ਰਹੇ ਨੇ ਔਰ ਉਹਦੇ ਉੱਤੇ ਹਿਮਾਚਲ ਦੀ ਪੁਲਿਸ ਜਿਹੜੀ ਹੈਗੀ ਹੈ, ਕੋਈ ਸਖਤ ਐਕਸ਼ਨ ਉਹਨਾਂ ਦੇ ਉੱਤੇ ਬਿਲਕੁਲ ਨਹੀਂ ਲੈ ਰਹੀ। ਕੰਗਣਾ ਰਣੌਤ ਨੇ ਜਿਹੜੀ ਗਲਤੀ ਕੀਤੀ ਹੈ, ਵਿਜੇ ਸਾਂਪਲਾ ਜੀ ਜਿਹੜੇ ਮਿਨਿਸਟਰ ਵੀ ਰਹੇ ਨੇ, ਪ੍ਰਧਾਨ ਵੀ ਰਹੇ ਨੇ ਬੀਜੇਪੀ ਦੇ, ਉਹ ਬਿਆਨ ਦਿੰਦੇ ਨੇ ਕਿ ਉਸ ਕਾਂਸਟੇਬਲ ਨੂੰ ਆਪਣੀ ਵਰਦੀ ਦਾ ਧਿਆਨ ਰੱਖਣਾ ਚਾਹੀਦਾ ਸੀ ਤੇ ਉਸ ਨਾਲ ਤੂੰ ਬਹਿਸ ਪਈ ਹੈ, ਉਹਦਾ ਨਾਂ ਪੜ੍ਹ ਕੇ ਉਹਨੂੰ ਕਿਹਾ ਤਾਂ ਖਾਲਿਸਤਾਨੀ ਹੈ ਜੀ। ਇਹ ਜਿਹੜਾ ਜ਼ੁਲਮ ਸਿੱਖ ਬੱਚਿਆਂ ਤੇ ਹੋ ਰਿਹਾ, ਸਿੱਖਾਂ ਤੇ ਹੋ ਰਿਹਾ, ਇਹ ਕੌਮ ਕਦੀ ਬਰਦਾਸ਼ਤ ਨਹੀਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਦੀਆਂ ਵਿੱਚੋਂ ਜਿਹੜੀਆਂ ਰੋਜ਼ ਖਬਰਾਂ ਆ ਰਹੀਆਂ ਹਨ, ਕਦੀ ਸਿੱਖ ਨੌਜਵਾਨਾਂ ਨੂੰ, ਕਦੀ ਵਿਦੇਸ਼ ਤੋਂ ਆਏ ਸਿੱਖ ਜਿਹੜੇ ਸੈਰ ਕਰਨ ਗਏ ਨੇ ਉਹਨਾਂ ਨੂੰ ਔਰ ਹੋਰਨਾਂ ਦੇ ਉੱਤੇ ਗਾਹੇ ਬਗਾਹੇ ਹਮਲੇ ਹੋ ਰਹੇ ਨੇ ਔਰ ਉਹਦੇ ਉੱਤੇ ਹਿਮਾਚਲ ਦੀ ਪੁਲਿਸ ਜਿਹੜੀ ਹੈਗੀ ਹੈ, ਕੋਈ ਸਖਤ ਐਕਸ਼ਨ ਉਹਨਾਂ ਦੇ ਉੱਤੇ ਬਿਲਕੁਲ ਨਹੀਂ ਲੈ ਰਹੀ। ਮੈਂ ਹਿਮਾਚਲ ਦੀ ਸਰਕਾਰ ਨੂੰ, ਸੁੱਖੂ ਸਾਹਿਬ ਨੂੰ ਇਹ ਬੇਨਤੀ ਕਰਾਂਗਾ ਕਿ ਤੁਹਾਡੀ ਆਵਾਜ਼ ਅੱਛੀ ਹੈਗੀ, ਜੋ ਕੁਝ ਮੇਰੇ ਸੁਣਨ ਚ ਆਇਆ ਤੁਸੀਂ ਅੱਛੀ ਬਾਤ ਹੈ, ਬੜੇ ਤੁਸੀਂ ਇਖਲਾਕ ਦੇ ਬੰਦੇ ਹੋ, ਤੁਹਾਡੇ ਰਾਜ ਦੇ ਵਿੱਚ ਇਹ ਜਿਹੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਕੰਗਣਾ ਰਣੌਤ ਨੇ ਜਿਹੜੀ ਗਲਤੀ ਕੀਤੀ ਹੈ ਉਸ ਨੂੰ ਬੀਜੇਪੀ ਦੀ ਪਾਰਟੀ ਔਰ ਸਰਕਾਰ ਨੇ ਪੂਰੀ ਸ਼ਹਿ ਦਿੱਤੀ ਹੈ। ਇੱਕ ਡਿਊਟੀ ਅਫਸਰ ਬੀਐਸਐਫ ਦੀ ਕਾਂਸਟੇਬਲ ਦੇ ਉੱਤੇ ਉਸ ਦੇ ਨਾਲ ਬਦਤਮੀਜ਼ੀ ਕਰਨੀ, ਔਰ ਅਸੀਂ ਵੀ ਰੋਜ਼ ਜਾਂਦੇ ਹਾਂ, ਸਾਨੂੰ ਟੈਲੀਫੋਨ ਕਹਿੰਦੇ ਨੇ ਜੀ ਐਕਸਰੇ ਤੋਂ ਕਢਾਓ ਬੈਗ, ਐਕਸਰੇ ਤੋਂ ਕਢਾਓ। ਇਹਦੇ 'ਚ ਕਿਹੜੀ ਗੱਲ ਹੋਈ? ਤੁਸੀਂ ਕਹਿ ਦਿਆ ਕਰੋਗੇ ਵੀ ਅੱਗੋਂ ਤੋਂ ਜਿਹੜੇ ਐਮ ਪੀ ਹੈਗੇ, ਖਾਸ ਕਰਕੇ ਲੇਡੀਜ਼ ਐਮ ਪੀ, ਇਹਨਾਂ ਨੂੰ ਕੁਝ ਵੀ ਨਹੀਂ ਕਹਿਣਾ, ਜੋ ਮਰਜ਼ੀ ਨਾਲ ਲੈ ਜਾਣ। ਕਹਿੰਦਾ ਸੋ ਉਹਨਾਂ ਨੂੰ ਕੀ ਹੈ, ਉਹਨਾਂ ਨੂੰ ਕੀ ਫਰਕ ਪੈਣਾ, ਉਹਨਾਂ ਨੂੰ ਉਸ ਜਹਾਜ਼ 'ਚ ਸਫ਼ਰ ਕਰਨਾ ਹੈ, ਜਿਹੜਾ ਨੁਕਸਾਨ ਹੋਏਗਾ ਆਪੇ ਦੇਖੀ ਜਾਏਗੀ। ਉਲਟਾ ਵਿਜੇ ਸਾਂਪਲਾ ਜੀ ਜਿਹੜੇ ਮਿਨਿਸਟਰ ਵੀ ਰਹੇ ਨੇ, ਪ੍ਰਧਾਨ ਵੀ ਰਹੇ ਨੇ ਬੀਜੇਪੀ ਦੇ, ਉਹ ਬਿਆਨ ਦਿੰਦੇ ਨੇ ਕਿ ਉਸ ਕਾਂਸਟੇਬਲ ਨੂੰ ਆਪਣੀ ਵਰਦੀ ਦਾ ਧਿਆਨ ਰੱਖਣਾ ਚਾਹੀਦਾ ਸੀ। ਉਸ ਦੀ ਵਰਦੀ ਦਾ ਧਿਆਨ ਕੰਗਣਾ ਰਣੌਤ ਨੂੰ ਰੱਖਣਾ ਚਾਹੀਦਾ ਸੀ। ਉਹ ਸਰਕਾਰੀ ਵਰਦੀ ਵਿੱਚ ਹੈ, ਬੀ ਐਸ ਐਫ ਹੈ ਜਾਂ ਸੀ I S F ਹੈ, ਇਹ ਮੈਨੂੰ ਨਹੀਂ ਪਤਾ ਹੁਣ। ਤੇ ਉਲਟਾ ਤੁਸੀਂ ਉਸ ਨੂੰ ਕਹਿ ਰਹੇ ਹੋ, ਉਹ ਜੋ ਔਨ ਡਿਊਟੀ ਹੈਗੀ ਉਹ ਸਰਕਾਰ ਦੀ, ਤੇ ਔਨ ਡਿਊਟੀ ਜਿਹੜੀ ਉਹ ਗੱਲ ਕਹਿ ਰਹੀ ਉਸ ਨੂੰ ਇਲਮ ਤੇ ਲਿਆ। ਉਹਨੇ ਤੇਰੀ ਤੇਰੇ ਨਾਲ ਬਦਤਮੀਜ਼ੀ ਕੀਤੀ, ਉਹਨੇ ਕਿਹਾ ਪਰਸ ਅੰਦਰ ਰੱਖ ਤੇ ਟੈਲੀਫੋਨ ਅੰਦਰ ਰੱਖ, ਤੇ ਉਸ ਨਾਲ ਤੂੰ ਬਹਿਸ ਪਈ ਹੈ, ਉਹਦਾ ਨਾਂ ਪੜ੍ਹ ਕੇ ਉਹਨੂੰ ਕਿਹਾ ਤਾਂ ਖਾਲਿਸਤਾਨੀ ਹੈ ਜੀ। ਉਹਨੇ ਕਹਿਣਾ ਸੀ, ਉਹਨੇ ਬਿਲਕੁਲ ਠੀਕ ਕਿਹਾ। ਪੰਜਾਬੀ ਕਦੀ ਕਿਸੇ ਦੀ ਭਾਜੀ ਚਾੜ੍ਹੇ ਨੂੰ ਨਾ ਭੁੱਲਦੇ ਨਹੀਂ ਹੈਗੇ, ਇਹ ਗੱਲ ਸੁਣ ਲਓ। ਜੇ ਉਸਨੇ ਕਿਹਾ ਤਾਂ ਉਹਦਾ ਜਵਾਬ, ਕਿਉਂਕਿ ਉਹ ਪੰਜਾਬੀ ਸੀ, ਉਹਨੇ ਬਿਲਕੁਲ ਠੀਕ ਦਿੱਤਾ ਹੈ। ਪਰ ਸਰਕਾਰ ਨੂੰ, ਪਾਰਟੀ ਨੂੰ, ਬੀਜੇਪੀ ਨੂੰ, ਸੈਂਟਰ ਦੀ ਸਰਕਾਰ, ਸਟੇਟ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਸ ਖਾਨਾ ਜੰਗੀ ਨੂੰ ਫੌਰਨ ਬੰਦ ਕੀਤਾ ਜਾਏ।
ਇਹ ਜਿਹੜਾ ਜ਼ੁਲਮ ਸਿੱਖ ਬੱਚਿਆਂ ਤੇ ਹੋ ਰਿਹਾ, ਸਿੱਖਾਂ ਤੇ ਹੋ ਰਿਹਾ, ਇਹ ਕੌਮ ਕਦੀ ਬਰਦਾਸ਼ਤ ਨਹੀਂ ਕਰੇਗੀ। ਇਹਦਾ ਕਦੀ ਉਲਟਾ ਅਸਰ ਹਿਮਾਚਲ ਤੋਂ ਪੰਜਾਬ ਆ ਰਹੇ, ਦਿੱਲੀ ਜਾ ਰਹੇ ਲੋਕਾਂ ਤੇ ਪੈ ਗਿਆ, ਫਿਰ ਫਿਰ ਕੀ ਹੋਏਗਾ ਜੀ? ਤੁਸੀਂ ਚਾਹੁੰਦੇ ਹੋ ਜੀਟੀ ਰੋਡ ਦੇ ਉੱਤੇ ਗੱਡੀਆਂ ਰੋਕੀਆਂ ਜਾਣ, ਪੁੱਛ ਬਈ ਤੂੰ ਕੌਣ ਹੈਗਾ? ਉਹ ਕਹੇ ਹਿਮਾਚਲ ਦਾ, ਤੇ ਉਹਦੇ ਨਾਲ ਬਦਸਲੂਕੀ ਕੀਤੀ ਜਾਏ। ਇਸ ਆਉਣ ਵਾਲੇ ਸਮੇਂ ਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਹੁਣੇ ਇਸ ਨੂੰ ਫੌਰਨ ਬੰਦ ਕੀਤਾ ਜਾਏ, ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।